ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਭ? I hope ਕਿ ਸਭ ਠੀਕ ਹੀ ਹੋਵੋਗੇ। ਅੱਜ ਆਪਾਂ ਬਣਾਵਾਂਗੇ ਜੀ ਆਂਵਲਾ ਕੈਂਡੀ, ਜੋ ਕਿ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਬਣ ਜਾਂਦੀ ਹੈਗੀ। ਤੇ ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਪਾਣੀ ਉਬਾਲ ਲੈਣਾ ਤੇ ਵਿੱਚ ਪਾ ਦੇਣਾ ਆਂਵਲਾ, ਤੇ ਇਹਨੂੰ ਆਪਾਂ 3 ਤੋਂ 5 ਮਿੰਟਾਂ ਲਈ ਪਕਾ ਸਕਦੇ ਹਾਂਗੇ ਜੀ। ਇਹ ਵਧੀਆ ਸੌਫਟ ਜਿਹੇ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਜੋ ਕੱਲੇ ਕੱਲੇ ਦੇ ਵਿੱਚੋਂ ਜੋ ਵਿੱਚ ਗਿੜਕਾਂ ਨੇ, ਉਹ ਕੱਢ ਲੈਣੀਆਂ ਨੇ ਜੀ। ਗਿੜਕਾਂ ਕੱਢਣ ਤੋਂ ਬਾਅਦ ਆਪਾਂ ਮਿਕਸੀ ਦੇ ਵਿੱਚ ਇੱਕ ਪੇਸਟ ਬਣਾ ਲੈਣਾ ਗਾ ਜੀ ਇਹਦਾ। ਉਹਦੇ ਵਿੱਚ ਪਾਣੀ ਪਾ ਲਿਓ ਜੀ ਕੁਛ, ਵਧੀਆ ਸਮੂਥ ਪੇਸਟ ਜਿਹਾ ਬਣ ਜੂਗਾ। ਪੇਸਟ ਬਣਾਉਣ ਤੋਂ ਬਾਅਦ ਜੀ ਆਪਾਂ ਐਵੇਂ ਇੱਕ ਪੈਨ ਲੈ ਲੈਣਾ। ਪੈਨ ਦੇ ਵਿੱਚ ਐਵੇਂ ਆਪਾਂ ਹਲਕਾ ਹਲਕਾ ਜਿਹਾ ਇਹਨੂੰ ਸੇਕ ਲਵਾਉਣਾ ਤੇ ਪਹਿਲਾਂ ਆਪਾਂ ਕੁਛ ਨਹੀਂ ਪਾਉਣਾ ਹੈਗਾ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਗੁੜ ਜਾਂ ਜੋ ਵੀ ਤੁਸੀਂ ਗੁੜ ਪਾਉਣਾ ਚਾਹੁੰਦੇ ਹੋ ਜਾਂ ਚੀਨੀ ਪਾਉਣਾ ਚਾਹੁੰਦੇ ਹੋ, ਉਹ ਪਾ ਲਿਓ ਜੀ। ਇਹ ਤੁਸੀਂ ਐਂ ਮੰਨਿਓ ਵੀ 2-3 ਕੁ ਮਿੰਟ ਪਕਾ ਕੇ ਉਸ ਤੋਂ ਬਾਅਦ ਪਾ ਸਕਦੇ ਹੋ। ਗੁੜ ਜਾਂ ਚੀਨੀ ਜੋ ਵੀ ਪਾਉਣਾ ਉਹ ਪਾ ਲਿਓ। ਮੈਂ ਵੈਸੇ ਗੁੜ ਲਿਆ ਸੀਗਾ ਤੇ ਗੁੜ ਦੇ ਨਾਲ ਜੋ ਇਹ ਕੈਂਡੀਆਂ ਨੇ ਬਹੁਤ ਹੀ ਵਧੀਆ ਬਣ ਗਈਆਂ ਸੀਗੀਆਂ। ਬਾਕੀ ਆਪਾਂ ਨੂੰ ਪਤਾ ਬਈ ਜੋ ਆਪਣੇ ਲਈ ਔਲੇ ਹੁੰਦੇ ਨੇ, ਉਹ ਆਪਣੀ ਸਿਹਤ ਲਈ ਵੈਸੇ ਹੀ ਵਧੀਆ ਹੁੰਦੇ ਨੇ, ਕਿਉਂਕਿ ਉਂਝ ਤਾਂ ਆਪਾਂ ਇਹਨਾਂ ਨੂੰ ਖਾ ਨਹੀਂ ਸਕਦੇ, ਲੇਕਿਨ ਆਪਾਂ ਇਹ ਕੈਂਡੀਆਂ ਬਣਾ ਕੇ ਖਾ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਵੀ ਬਹੁਤ ਹੁੰਦਾ ਗਾ, ਜੋ ਆਪਣੀ ਚਮੜੀ ਦੇ ਲਈ, ਵਾਲਾਂ ਦੇ ਲਈ ਬਹੁਤ ਹੀ ਵਧੀਆ ਹੁੰਦਾ ਗਾ। ਤੇ ਆਹ ਦੇਖੋ ਜੀ, ਇਹ ਹੌਲੀ ਹੌਲੀ ਵੀ ਇਹਦੇ ਵਿੱਚੋਂ ਭਾਫਾਂ ਜਿਹੀਆਂ ਨਿਕਲਣ ਲੱਗ ਪਈਆਂ। ਤੇ ਹੁਣ ਆਪਾਂ ਇਹਦੇ ਵਿੱਚ ਜਿਵੇਂ ਜਿਵੇਂ ਤੁਹਾਨੂੰ ਦੱਸਾਂਗੇ ਜੋ ਜੋ ਚੀਜ਼ਾਂ ਉਹ ਪਾ ਦਿਓ। ਆਹ ਦੇਖੋ, ਇਹਦੇ ਵਿੱਚ ਇਲਾਇਚੀ ਪਾਈ ਆ ਬਈ ਆਪਾਂ ਹੁਣ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਇਹਨੂੰ ਮਿਲਾ ਲੈਣਾ ਗਾ, ਕਿਉਂਕਿ ਪਹਿਲਾਂ ਨਾਲ ਇਹ ਕਾਫੀ ਪੱਕ ਚੁੱਕਿਆ। ਕਾਲਾ ਨਮਕ ਪਾ ਲਾਂਗੇ ਹੁਣ ਆਪਾਂ ਇਹਦੇ ਵਿੱਚ। ਤੇ ਬਾਕੀ ਬਈ ਇਹ ਬਣਾਉਣੀਆਂ ਵੀ ਬਹੁਤ ਸੌਖੀਆਂ ਨੇ ਤੇ ਖਾਣ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ, ਤੇ ਆਪਾਂ ਇਹਨੂੰ ਖਾਣਾ ਖਾਣ ਤੋਂ ਬਾਅਦ ਖਾ ਸਕਦੇ ਆਂਗੇ। ਹੁਣ ਆਪਾਂ ਇੱਕ ਚਮਚੇ ਦੇ ਵਿੱਚ ਪਾ ਲਾਂਗੇ ਜੀ ਦੇਸੀ ਘਿਓ, ਕਿਉਂਕਿ ਦੇਸੀ ਘਿਓ ਦੇ ਨਾਲ ਵੀ ਇਹ ਹੇਠਾਂ ਜੇ ਵੀ ਹੇਠਾਂ ਨਹੀਂ ਲੱਗਦਾ ਤੇ ਵੀ ਪੈਨ ਦੇ ਨਾਲ ਨਾ ਲੱਗੇ। ਬਾਕੀ ਇਹਦੇ ਨਾਲ ਦੇਸੀ ਘਿਓ ਨਾਲ ਨਾ ਜੋ ਟੇਸਟ ਆ, ਉਹ ਟੇਸਟ ਵੀ ਵਧੀਆ ਆਉਂਦਾ ਗਾ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਵੀ ਆਪਾਂ ਇਹਦੇ ਵਿੱਚ ਕੋਈ ਜ਼ਿਆਦਾ ਚੀਜ਼ਾਂ ਵੀ ਨਹੀਂ ਪਾਈਆਂ ਹੈਗੀਆਂ। ਤੇ ਪਹਿਲਾਂ ਮੈਨੂੰ ਹੁੰਦਾ ਸੀਗਾ ਥੋੜ੍ਹੀ ਜਿਹਾ ਵੀ ਕੈਂਡੀਆਂ ਬਣਾਉਣੀਆਂ ਵੀ ਕਿਤੇ ਔਖੀਆਂ ਨਾ ਹੋਣ, ਇਹ ਨਾ ਹੋ ਜੇ, ਤੇ ਬਾਕੀ ਨਹੀਂ, ਇਹ ਬਣਾਉਣ ਦੇ ਵਿੱਚ ਬਈ ਬਹੁਤ ਜ਼ਿਆਦਾ ਸੌਖੀਆਂ ਨੇ। ਤੁਸੀਂ ਵੀ ਬਣਾ ਕੇ ਦੇਖ ਸਕਦੇ ਹੋ, ਕਿਉਂਕਿ ਬਾਕੀ ਹੁਣ ਆਂਵਲਾ ਦਾ ਸੀਜ਼ਨ ਵੀ ਚੱਲਦਾ ਪਿਆ ਗਾ। ਹੁਣ ਠੰਡ ਠੰਡ ਲਗਭਗ ਮਹੀਨਾ 2 ਮਹੀਨਾ ਆਂਵਲਾ ਆਉਣਗੇ, ਤੇ ਹੁਣ ਤੁਸੀਂ ਬਣਾ ਕੇ ਦੇਖ ਸਕਦੇ ਹੋ। ਆਹ ਤੇ ਹੁਣ ਆਪਾਂ ਬਣਾ ਲਈਆਂ ਬਈ। ਹੱਥਾਂ ਨੂੰ ਤੁਸੀਂ ਘਿਓ ਲਾ ਲਿਓ ਤੇ ਐਂ ਛੋਟੀਆਂ ਛੋਟੀਆਂ ਆਪਣੇ ਹਿਸਾਬ ਨਾਲ ਗੋਲੀਆਂ, ਛੋਟੇ ਵੱਡੀਆਂ ਤੇ ਜਿਵੇਂ ਵੀ ਤੁਸੀਂ ਬਣਾਉਣੀਆਂ ਨੇ, ਇਹ ਕੈਂਡੀਆਂ ਐਵੇਂ ਬਣਾ ਸਕਦੇ ਹੋਗੇ। ਕੱਲੀ ਕੱਲੀ ਕੈਂਡੀ ਤੁਸੀਂ ਐਵੇਂ ਹੀ ਬਣਾ ਲੈਣੀ ਆ ਜੀ। ਬਾਕੀ ਔਲੇ ਤਾਂ ਆਪਣੀ ਸਿਹਤ ਦੇ ਲਈ ਇੱਕ ਖਜ਼ਾਨਾ ਹੁੰਦੇ ਨੇ, ਇਹ ਆਪਾਂ ਨੂੰ ਸੀਜ਼ਨ ਦੇ ਵਿੱਚ ਖਾਣੇ ਚਾਹੀਦੇ ਨੇ। ਬਾਕੀ ਜੇ ਤੁਸੀਂ ਜੂਸ ਬਣਾ ਕੇ ਪੀ ਸਕਦੇ ਹੋ, ਉਹ ਵੀ ਵਧੀਆ, ਕਿਉਂਕਿ ਇਹ ਜੋ ਆਪਣੇ ਸਮੇਂ ਤੋਂ ਪਹਿਲਾਂ ਚਿੱਟੇ ਵਾਲ ਆਉਣ ਲੱਗ ਜਾਂਦੇ ਨੇ, ਉਹਨਾਂ ਲਈ ਵੀ ਵਧੀਆ ਹੁੰਦਾ। ਬਾਕੀ ਆਪਣੀ ਚਮੜੀ ਤੇ ਗਲੋ ਲਈ ਵੀ ਵਧੀਆ ਹੁੰਦਾ ਗਾ। ਤੇ ਬਾਕੀ ਇਹ ਆਪਣੀ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚੀ ਹੈਗੀ, ਇਹ ਵੀ ਦੱਸਿਓ ਕਮੈਂਟਾਂ ਦੇ ਵਿੱਚ। ਇਹ ਵੀ ਦੱਸਿਓ ਬਾਈ ਵੀ ਵੀਡੀਓ ਕਿਵੇਂ ਲੱਗੀ ਤੁਹਾਨੂੰ। ਵੀਡੀਓ ਚੰਗੀ ਲੱਗੇ ਤਾਂ ਆਪਣੀ ਵੀਡੀਓ ਨੂੰ ਅੱਗੇ ਤੋਂ ਅੱਗੇ ਪਹੁੰਚਾਓ ਤੇ ਆਪਣੇ ਚੈਨਲ ਨੂੰ ਬਾਈ ਵੱਧ ਤੋਂ ਵੱਧ ਸਹਿਯੋਗ ਦਿਓ ਜੀ। ਧੰਨਵਾਦ ਜੀ।